ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਤਾਜ਼ਾ ਖਬਰ ਲੈ ਕੇ। chardikla Punjab channel ਦੇ ਵਿੱਚ ਆਪ ਜੀ ਦਾ ਸਵਾਗਤ। ਐਂਕਰ ਦੇ ਆਗਮਨ ਤੋਂ ਪਹਿਲਾਂ ਭੇਜੇ ਗਏ ਪਠਾਨਕੋਟ ਪੁਲਿਸ ਅਲਰਟ ਪਰ, ਬੌਰਡਰ ਇਲਾਕੇ ਵਿੱਚ ਪੁਲਿਸ ਦੀ ਚੌਕਸੀ ਵਧੀ। ਪੰਜਾਬ ਪੁਲਿਸ ਅਤੇ ਲੋਕ ਫੋਰਸ ਦੀ ਟੁਕੜੀਆਂ ਬਾਰਡਰ ਇਲਾਕੇ ਦਾ ਚੱਪਾ ਚੱਪਾ ਖੰਗਾਲ ਰਹੀ। ਬਾਰਡਰ ਇਲਾਕੇ ਨੇੜੇ ਡੇਰੋਂ ਵਿੱਚ ਖੋਜ ਕਾਰਜ ਚਲਾ ਰਿਹਾ ਜਾ ਬਾਰਡਰ ਸੇ ਸ਼ਹਿਰ ਦੀ ਓਰ ਆਉਣ ਵਾਲੇ ਰਸਤਿਆਂ ਤੇ ਜੰਗਲਾਂ 'ਚ ਅਤੇ ਜੰਮੂ ਕਸ਼ਮੀਰ ਤੋਂ ਪੰਜਾਬ ਦਾਖਲ ਹੋਣ ਵਾਲਾ ਸਾਰੇ ਪਗਡੰਡੀਆਂ ਦੀ ਜਾਂਚ ਕਰ ਰਹੀ ਹੈ। ਰਾਵੀਆ ਦੇ ਸਾਰੇ ਇਲਾਕੇ ਦੀ ਗਹਿਰਤਾ ਤੋਂ ਜਾਂਚ ਜਾ ਰਹੀ ਹੈ। ਬਾਰਡਰ ਤੇ Punjab Police second line of defence ਤੇ ਟਿੱਪਣੀ। SSP ਭੇਜੇ ਜਾਣ ਵਾਲੇ ਦਿਨ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਨਵੇਂ ਸਾਲ ਦੀ ਆਮਦ ਨੂੰ ਚੁਣਨ ਲਈ ਸੁਰੱਖਿਆ ਦੇ ਲਿਹਾਜ਼ ਨਾਲ ਪੁਲਿਸ ਫੋਰਸ ਨੂੰ ਅੱਗੇ ਵਧਾਇਆ ਗਿਆ ਹੈ ਕਿ 2016 ਵਿੱਚ ਨਵੇਂ ਸਾਲ ਵਾਲੇ ਦਿਨ ਵਾਲੇ ਹੀ ਆਨਕੋਟ ਪਰ ਆਤੰਕੀ ਹਮਲਾ ਹੋਇਆ ਸੀ। ਵੀਓ ਇੱਕ ਨਵਾਂ ਸਾਲ ਦੇ ਸ਼ੁਰੂਆਤ ਤੋਂ ਪਹਿਲਾਂ ਸੁਨੇਹਾ ਭੇਜੇ ਗਏ ਪੁਲਿਸ ਅਲਰਟ ਤੇ ਹੈਦਾਨਕੋਟ ਕਾਪੀ ਸੈਕਿੰਡ ਡਿਫੈਂਸ ਆਫ ਲਾਈਨ ਦੇ ਰੂਪ ਵਿੱਚ ਸੁਰੱਖਿਆ ਲਈ ਲਿਖਾਜ ਤੋਂ ਪੁਲਿਸ ਦੀ ਟੁਕੜੀਓ ਅੱਗੇ ਵਧਦੀ ਹੈ। ਇਸ ਦੇ ਨਾਲ ਹੀ ਪੁਲਿਸ ਬਾਰਡਰ ਇਲਾਕੇ ਦੀ ਗਹਿਰਾਈ ਤੋਂ ਖੋਜਦੀ ਜਾ ਰਹੀ ਹੈ। ਬਾਰਡਰ ਦੇ ਨੇੜੇ ਦੇ ਕਾਰਡ ਵਿੱਚ ਰਹਿਣ ਵਾਲੇ ਲੋਕਾਂ ਨੂੰ ਚੈੱਕ ਕੀਤਾ ਗਿਆ ਹੈ। ਇਹ ਯਕੀਨੀ ਤੌਰ ਤੇ ਜਾ ਰਿਹਾ ਹੈ ਕਿ ਕੋਈ ਬਾਹਰ ਦਾ ਵਿਅਕਤੀ ਤਾਂ ਇਨ੍ਹਾਂ ਇਲਾਕਾਂ ਵਿੱਚ ਨਹੀਂ ਰਹਿ ਰਿਹਾ ਹੈ। ਰਾਵੀ ਦਰਿਆ ਅਤੇ ਜੰਗਲਾਂ ਨੂੰ ਪੁਲਿਸ ਅਤੇ ਮਾਰੋ ਕਮਾਂਡੋ ਦੁਆਰਾ ਖੰਗਾਲਾ ਜਾ ਰਿਹਾ ਹੈ। ਖਾਸ report madam bureau chief Gurvinder Kaur Gill.
ਦੇਖੋ, ਨਵੇਂ ਸ਼ਹਿਰ ਜਿਹੜਾ ਨਵਾਂ ਸਾਲ ਹੈਗਾ ਆ, ਉਹ 2024 ਆਉਣ ਜਾ ਰਿਹਾ ਤੇ ਨਵੇਂ ਸਾਲ ਨੂੰ ਲੈ ਕੇ ਪਠਾਨਕੋਟ ਪੁਲਿਸ ਵੱਲੋਂ ਸੁਰੱਖਿਆ ਦੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਉਹਦੇ ਵਿੱਚ ਅਸੀਂ ਆਲਰੇਡੀ ਸਾਡੇ ਜਿਹੜੇ ਹੈਗੇ ਆ ਇੰਟਰ ਸਟੇਟ ਨਾਕੇ, ਉਹਨਾਂ ਨੂੰ ਹੋਰ ਅਸੀਂ ਸਟਰੈਂਥਨ ਕੀਤਾ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਬਾਹਰੋਂ ਆਮਦ ਨਾ ਸ਼ੱਕੀ ਵਿਅਕਤੀਆਂ ਦੀ ਹੋ ਸਕੇ ਜਾਂ ਕੋਈ ਹਥਿਆਰ ਵਗੈਰਾ ਨਾ ਆ ਸਕਣ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਹਥਿਆਰਬੰਦ ਫੋਰਸਿਸ ਹੈਗੀਆਂ ਸਾਡੇ ਕੋਲ, ਜਿਹੜੀਆਂ ਇੱਥੇ ਦੀਆਂ ਸਵੈਟ ਐਸਓਜੀ ਔਰ ਘਾਤਕ ਟੀਮਾਂ ਨੇ, ਉਹ 24 ਘੰਟੇ ਲਈ ਤਿਆਰ ਬਰ ਤਿਆਰ ਨੇ। ਇਸ ਤੋਂ ਇਲਾਵਾ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ ਆ ਜਾਂ ਸਾਡੇ ਵਾਸਤੇ ਖਾਸ ਮਹੱਤਵਪੂਰਨ ਸਥਾਨ ਹੈਗੇ ਆ, ਉਹਨਾਂ ਦੀ ਸੁਰੱਖਿਆ ਵੀ ਅਸੀਂ ਵਧਾਈ ਹੋਈ ਆ।
ਔਰ ਇਹ ਤੋਂ ਫੋਰਸ ਨੂੰ ਔਗਮੈਂਟ ਕਰਨੀ ਅਸੀਂ ਜਿਹੜੀ ਹੈਗੀ ਆ ਵਾਧੂ ਫੋਰਸ ਦੀ ਜਿਹੜੀ ਹੈਗੀ ਹੈ ਤਾਇਨਾਤੀ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਸਾਰੇ ਜ਼ਿਲ੍ਹੇ 'ਚ ਕਰਾਂਗੇ। ਉਹਦੇ 'ਚ ਅਸੀਂ ਉਸ 'ਚ ਅਸੀਂ ਸਟਰੈਂਥਨ ਕੀਤਾ, ਉਹ 'ਚ BSF ਦੀ ਜਿਹੜੀ ਹੈਗੀ ਆ ਨਾਲ ਅਸੀਂ ਉਹਨਾਂ ਦੀ ਜੁਆਇੰਟ ਆਪਰੇਸ਼ਨ ਕਰ ਰਹੇ ਆ। BSF ਦੀ ਵੀ ਫੋਰਸ ਪੰਜਾਬ ਪੁਲਿਸ ਨਾਲ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਨਾਕਾਬੰਦੀ ਤੇ ਰਾਤ ਨੂੰ ਪੈਟਰੋਲਿੰਗ ਲਈ ਤਾਇਨਾਤ ਰਹਿੰਦੀ ਆ। ਉਹ ਤਕਰੀਬਨ ਇਹ ਜਿਹੜੇ ਧੁੰਦ ਦੇ ਦਿਨ ਨੇ, ਇਹ ਸਾਰੇ ਦਿਨਾਂ ਦੇ ਵਿੱਚ ਉਹ ਜਾਰੀ ਰਹੇਗਾ।